ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੈ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਅਰਾਧਹਿ। ਤੇਰੀ ਸਰਣ ਤੇਰੇ ਪਰਵਾਸੈ, ਪੰਚ ਦੁਸ਼ਟ ਲੈ ਸਾਧਹਿ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਆਪ ਜੁੜ ਬੈਠੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ, ਵੱਡ ਭਾਗੇ ਹੋ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ khalsa waheguru ji ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਨੇ ਹੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਸਰਵਣ ਕਰ ਰਹੇ ਹੋ। ਬਾਰ੍ਹਵੀਂ ਅਸ਼ਟਪਦੀ ਦੀ ਛੇਵੀਂ ਪੌੜੀ ਸਰਵਣ ਕੀਤੀ ਆ। ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਰ੍ਹਵੀਂ ਅਸ਼ਟਪਦੀ ਦੀ ਸੱਤਵੀਂ ਪੌੜੀ ਵਿੱਚ ਸਾਨੂੰ ਕੀ ਸਮਝਾ ਰਹੇ ਹਨ, ਕੀ ਉਪਦੇਸ਼ ਦੇ ਰਹੇ ਹਨ, ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪ ਉਪਦੇਸੈ ਸਮਝੈ ਆਪ, ਆਪੇ ਰਚਿਆ ਸਭ ਕੈ ਸਾਥ।
ਆਪ ਉਪਦੇਸੈ ਸਮਝੈ ਆਪ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਮਝਾਉਂਦੇ ਹਨ, ਆਪ ਉਪਦੇਸੈ ਸਮਝੇ ਆਪ। ਉਪਦੇਸੇ ਦਾ ਅਰਥ ਹੈ ਕਿ ਭਾਵ ਸਿੱਖਿਆ ਦੇਣੀ। ਤੋ ਪਰਮੇਸ਼ਰ ਅਕਾਲ ਪੁਰਖ ਸਾਰਿਆਂ ਨੂੰ ਆਪ ਹੀ ਸਿੱਖਿਆ ਦੇ ਰਿਹਾ ਹੈ ਤੇ ਆਪ ਹੀ ਉਸ ਨੂੰ ਸਮਝਣਾ ਕਰ ਰਿਹਾ ਹੈ।
ਆਪੇ ਰਚਿਆ ਸਭ ਕੈ ਸਾਥ।
ਆਪ ਹੀ ਸਭ ਸਾਰਿਆਂ ਦੇ ਸਾਥ ਨਾਲ ਰਚਿਆ ਮਿਲਿਆ ਹੋਇਆ ਹੈ।
ਆਪ ਕੀਨੋ ਆਪਨ ਵਿਸਥਾਰ।
ਆਪ ਹੀ ਸਾਰਾ ਕੁਝ ਪਰਮੇਸ਼ਰ ਅਕਾਲ ਪੁਰਖ ਕਰ ਰਿਹਾ ਹੈ ਤੇ ਆਪ ਵਿਸਥਾਰ ਦਾ ਅਰਥ ਹੈ ਭਾਵ ਕਿ ਸਾਰਾ ਹੀ ਪਸਾਰਾ ਉਸ ਦਾ ਹੀ ਕੀਤਾ ਹੋਇਆ ਹੈ।
ਸਭ ਕਛ ਉਸ ਕਾ ਉਹ ਕਰਨੈ ਹਾਰ।
ਸਾਰਾ ਕੁਝ ਹੀ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਰਚਿਆ ਹੋਇਆ ਹੈ ਤੇ ਉਹ ਆਪ ਹੀ ਕਰਨੇ ਹਾਰਾ ਕਰਨ ਵਾਲਾ ਹੈ।
ਉਸ ਤੇ ਭਿੰਨ ਕਹੋ ਕਿਛ ਹੋਏ।
ਭਿੰਨ ਦਾ ਅਰਥ ਹੈ ਵੱਖਰਾ, ਵੀ ਕੁਝ ਵੀ ਪਰਮੇਸ਼ਰ ਅਕਾਲ ਪੁਰਖ ਤੋਂ ਦੱਸੋ ਕਿ ਕੁਝ ਵੀ ਵੱਖਰਾ ਹੈ, ਕੁਝ ਵੀ ਵੱਖਰਾ ਨਹੀਂ ਹੈ, ਜੋ ਕਰਦਾ ਹੈ ਉਹੀ ਹੋਣਾ ਹੈ।
ਥਾਨ ਥਨੰਤਰ ਏਕੈ ਸੋਇ।
ਕਿਉਂਕਿ ਥਾਨ ਥਨੰਤਰ ਜਿਸ ਰੂਪ ਨਾ ਰੇਖਿਆ ਕੁਲ ਨਹੀਂ ਜਾਤੀ, ਪੂਰਨ ਪੂਰ ਰਹਿਆ ਦਿਨ ਰਾਤੀ, ਪੂਰਨ ਪੂਰ ਦਿਨ ਰਾਤ ਵਿੱਚ ਉਹ ਸਮਾਇਆ ਹੋਇਆ ਹੈ। ਥਾਨ ਥਨੰਤਰ ਏਕੈ ਸੋਈ, ਜਿਹਦਾ ਕੋਈ ਰੂਪ ਨਹੀਂ, ਰੰਗ ਨਹੀਂ, ਰੇਖ ਨਹੀਂ, ਭੇਖ ਨਹੀਂ, ਕੁੱਲ ਨਹੀਂ, ਜਾਤ ਨਹੀਂ, ਪਾਤ ਨਹੀਂ ਆ, ਉਹ ਪਰਮੇਸ਼ਰ ਅਕਾਲ ਪੁਰਖ ਹਰ ਇੱਕ ਦੇ ਥਾਂ ਵਿੱਚ ਸਮਾਇਆ ਹੋਇਆ ਹੈ। ਤੇ ਇੱਥੇ ਵੀ ਸਤਿਗੁਰੂ ਇਹੀ ਕਿਰਪਾ ਕਰ ਰਹੇ ਹਨ ਕਿ ਥਾਨ ਥਨੰਤਰ ਏਕੈ ਸੋਏ, ਕਿਉਂਕਿ ਸੋਏ ਭਾਵ ਕਿ ਉਹ ਸਾਰੇ ਥਾਨ ਥਾਵਾਂ ਤੇ ਥਨੰਤਰਾਂ ਥਾਵਾਂ ਦੇ ਵਿੱਚ ਇੱਕੋ ਪਰਮੇਸ਼ਰ ਆਪ ਹੀ ਵਰਤ ਰਿਹਾ ਹੈ।
ਆਪਣੇ ਚਲਿਤ ਆਪ ਕਰਣੈ ਹਾਰ।
ਆਪਣੇ ਚਲਤ ਆਪ ਕਰਨੇ ਹਾਰ, ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ। ਚਲਤ ਦਾ ਅਰਥ ਹੈ ਕੌਤਕਾਂ ਨੂੰ। ਪਰਮੇਸ਼ਰ ਅਕਾਲ ਪੁਰਖ ਆਪ ਹੀ ਆਪਣੇ ਕੌਤਕਾਂ ਨੂੰ ਕਰਨੇ ਹਾਰ ਕਰ ਰਿਹਾ ਹੈ।
ਕੌਤਕ ਕਰੈ ਰੰਗ ਆਪਾਰ।
ਕੌਤਕ ਦਾ ਅਰਥ ਹੈ ਤਮਾਸ਼ੇ, ਭਾਵ ਕਿ ਉਸ ਦੇ ਕੀਤੇ ਹੋਏ ਪਰਮੇਸ਼ਰ ਅਕਾਲ ਪੁਰਖ ਦੇ ਅਪਾਰ ਭਾਵ ਬੇਅੰਤੀ ਰੰਗਾਂ ਦੇ ਕੌਤਕ ਤਮਾਸ਼ੇ ਕਰ ਰਿਹਾ ਹੈ।
ਮਨ ਮਹਿ ਆਪ ਮਨ ਆਪਣੇ ਮਾਹੇ।
ਆਪ ਮਨ ਮਹਿ ਆਪ ਮਨ ਆਪਣੇ ਮਾਹੇ, ਆਪ ਹੀ ਜੀਵਾਂ ਦੇ ਮਨ ਅੰਤਕਸ਼ ਅੰਤਸ਼ਕਰਨ ਵਿੱਚ ਆਪਣੇ ਆਪ ਹੀ ਮਨ ਆਤਮਾ ਵਿੱਚ ਤਾਣੇ ਪੇਟੇ ਵਤ ਭੇਦ ਰੂਪ ਹੈ।
ਨਾਨਕ ਕੀਮਤ ਕਹਿਨ ਨ ਜਾਏ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਸ ਹਰੀ ਵਾਹਿਗੁਰੂ ਦੀ ਪ੍ਰਾਪਤੀ ਰੂਪ ਕੀਮਤ ਵੀ ਕਹੀ ਨਹੀਂ ਜਾ ਸਕਦੀ। ਸੋ ਸਮੂਹ ਸੰਗਤਾਂ ਨੇ ਹੀ ਬਾਰ੍ਹਵੀਂ ਅਸ਼ਟਪਦੀ ਦੀ ਸੱਤਵੀਂ ਪੌੜੀ ਸਰਵਣ ਕੀਤੀ। ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ, ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਆਓ ਆਖਰੀਆਂ ਪੰਕਤੀਆਂ ਦੇ ਜਾਪ ਕਰਕੇ ਸਮਾਪਤੀ ਕਰਦੇ ਹਾਂ। ਮਨ ਮਹਿ ਆਪ
ਮਨ ਆਪਣੇ ਮਾਹੇ, ਨਾਨਕ ਕੀਮਤ ਕਹਿਨ ਨਾ ਜਾਏ।
ਮਨ ਮਹਿ ਆਪ ਮਨ ਆਪਣੇ ਮਾਹੇ, ਨਾਨਕ ਕੀਮਤ ਕਹਿਨ ਨਾ ਜਾਏ। ਵਾਹਿਗੁਰੂ ਜੀ ਕਾ khalsa waheguru ji ਕੀ ਫਤਿਹ।